ਮਾਪੇ ਆਪਣੇ ਜਵਾਕਾਂ ਦਾ ਖਾਸ ਧਿਆਨ ਰੱਖੋ, ਇਸ ਖਬਰ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ। ਦਰਅਸਲ ਪੰਦਰਾਂ ਸਾਲਾਂ ਦਾ ਇੱਕ ਮੁੰਡਾ ਆਪਣੀ ਮਾਂ ਦੇ ਨਾਲ ਬੈਂਕ ਵਿੱਚੋਂ ਪੈਸੇ ਕਢਵਾਉਣ ਦੇ ਲਈ ਆਇਆ ਸੀ, ਪਰ ਉਹ ਮਾਂ ਨੂੰ ਮੋਟਰਸਾਈਕਲ ਦੀ ਚਾਬੀ ਦੇ ਕੇ ਕਿਧਰੇ ਚਲਿਆ ਗਿਆ। ਮਾਪਿਆਂ ਨੂੰ ਆਪਣਾ ਪੁੱਤ ਨਹੀਂ ਲੱਭ ਰਿਹਾ, ਜਿਸ ਤੋਂ ਬਾਅਦ ਇਹ ਖਬਰ ਸਾਹਮਣੇ ਆਈ ਕਿ ਸ਼ਾਇਦ ਇਸ ਪੰਦਰਾਂ ਸਾਲਾਂ ਦੇ ਮੁੰਡੇ ਦੇ ਵੱਲੋਂ ਸ਼ੇਅਰ ਮਾਰਕੀਟ ਦੇ ਵਿੱਚ ਤਕਰੀਬਨ ਦਸ ਲੱਖ ਰੁਪਏ ਇਨਵੈਸਟ ਕਰ ਲਏ ਗਏ ਤੇ ਫਿਰ ਉਸ ਤੋਂ ਬਾਅਦ ਉਸ ਦਾ ਨੁਕਸਾਨ ਹੋਇਆ ਤੇ ਸ਼ਾਇਦ ਉਹ ਡਰ ਦੇ ਮਾਰੇ ਹੀ ਕਿਧਰੇ ਚਲਿਆ ਗਿਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੰਦਰਾਂ ਸਾਲਾਂ ਦੇ ਮੁੰਡੇ ਨੇ ਆਨਲਾਈਨ ਮਾਰਕੀਟ ਦੇ ਵਿੱਚ ਲੱਖਾਂ ਰੁਪਏ ਗਵਾ ਦਿੱਤੇ ਤੇ ਹੁਣ ਖੁਦ ਲਾਪਤਾ ਹੈ। ਮਾਪੇ ਆਪਣੇ ਪੁੱਤ ਦੀ ਭਾਲ ਕਰ ਰਹੇ ਨੇ। ਮਾਪਿਆਂ ਦਾ ਕਹਿਣਾ ਹੈ ਕਿ ਸਾਨੂੰ ਸਾਡਾ ਪੁੱਤਰ ਸਹੀ ਸਲਾਮਤ ਚਾਹੀਦਾ ਹੈ, ਸਾਨੂੰ ਪੈਸਿਆਂ ਦੀ ਕੋਈ ਵੀ ਪਰਵਾਹ ਨਹੀਂ ਹੈ। ਮਾਮਲਾ ਅਬੋਹਰ ਦਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਿਕ ਬੱਚਾ ਜਿਹੜਾ ਹੈ ਉਹ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ। ਮਾਂ ਦੇ ਬੈਂਕ ਅਕਾਊਂਟ ਵਿੱਚ ਲੱਖਾਂ ਰੁਪਏ ਪਏ ਹੋਏ ਸੀ। ਜਦੋਂ ਪੰਦਰਾਂ ਸਾਲਾਂ ਦਾ ਮੁੰਡਾ ਆਪਣੀ ਮਾਂ ਦੇ ਨਾਲ ਬੈਂਕ ਵਿੱਚੋਂ ਪੈਸੇ ਕਢਵਾਉਣ ਦੇ ਲਈ ਆਇਆ ਤਾਂ ਆਪਣੀ ਮਾਂ ਨੂੰ ਚਾਬੀ ਫੜਾ ਕੇ ਕਿਧਰੇ ਚਲਿਆ ਗਿਆ, ਜਿਸ ਤੋਂ ਬਾਅਦ ਉਹ ਵਾਪਸ ਨਹੀਂ ਪਰਤਿਆ। ਮਾਂ ਨੇ ਚਿੰਤਤ ਹੋ ਕੇ ਚਿੰਤਾ ਦੇ ਵਿੱਚ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਕਿ ਕਿਧਰੇ ਉਹ ਕਿਡਨੈਪ ਤਾਂ ਨਹੀਂ ਹੋ ਗਿਆ। ਹਾਲਾਂਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਕਿਡਨੈਪਿੰਗ ਦਾ ਕੋਈ ਮਾਮਲਾ ਨਹੀਂ ਹੈ, ਹਰ ਐਂਗਲ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਸ਼ੇਅਰ ਮਾਰਕੀਟ ਵਾਲੀ ਕੋਈ ਗੱਲ ਹੀ ਨਹੀਂ ਹੈ, ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ੇਅਰ ਮਾਰਕੀਟ ਵਾਲਾ ਐਂਗਲ ਵੀ ਜਾਂਚ ਕਰ ਰਹੇ ਹਾਂ ਅਤੇ ਬੈਂਕ ਦੇ ਅਧਿਕਾਰੀਆਂ ਦੇ ਕੋਲੋਂ ਵੀ ਪੁੱਛਗਿੱਛ ਕਰਾਂਗੇ ਕਿ ਆਖਿਰਕਾਰ ਬੈਂਕ ਖਾਤੇ ਵਿੱਚੋਂ ਕਿੰਨੇ ਰੁਪਏ ਗਾਇਬ ਨੇ।
ਕੀ ਆਪਣਾ?
ਬਲਵਿੰਦਰ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਗਿੱਦੜਾਂ ਵਾਲੀ ਹੈ ਜੀ।
ਕੀ ਘਟਨਾ ਵਾਪਰੀ ਹੈ, ਕੀ ਹੋਇਆ ਜੀ?
ਇਹ ਚਾਚੇ ਦਾ ਬੇਟਾ ਜੀ ਹਰਮਨ, ਕਰੀਬ ਪੰਦਰਾਂ ਸਾਲ ਦੀ ਉਮਰ ਹੈ ਜੀ। ਤੇ ਅ, ਬਾਰਾਂ ਕੁ ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ, ਮੰਮਾ ਤੇ ਅ, ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ। ਤੇ ਮੰਮਾ ਉੱਥੋਂ ਵੜਦਿਆਂ ਸਾਰ ਹੀ ਬੈਂਕ ਕੋ ਵੋਚਰ ਭਰਿਆ। ਉਹਨੇ ਚ ਦੋ ਮਿੰਟ ਕਹਿੰਦਾ ਮੰਮਾ ਚਾਬੀ ਫੜੋ, ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ। ਬ- ਅ, ਬਾਰਾਂ ਕੁ ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ। ਉਸ ਤੋਂ ਬਾਅਦ ਅ, ਮਤਲਬ ਸਾਰਾ ਅਸੀਂ ਪਤਾ ਕਰ ਲਿਆ। ਪੰਦਰਾਂ ਸਾਲ ਦੀ ਉਮਰ ਹੈ, ਦਸਵੀਂ ਕਲਾਸ ਚ ਪੜ੍ਹਦਾ, ਕੋਈ ਉਹ ਜਿਹੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ ਸਰ।
ਸੁਣ ਕੇ ਇਹ ਆਇਆ ਜੇ ਕਿ ਕੋਈ ਨੇ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਪੂਸੇ ਲਏ ਸੀਗੇ, ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਆਪਣਾ?
ਨਹੀਂ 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 ਸਰ, ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਕੋਈ।
ਖਾਤੇ 'ਚ ਪੈਸੇ ਗਾਇਬ ਹੈ ਜਾਂ ਕਿਵੇਂ, ਕੀ ਮਸਲਾ ਹੈਗਾ?
ਸਰ, ਖਾਤੇ ਦਾ ਅਜੇ ਕੋਈ ਨਹੀਂ ਪਤਾ ਲੱਗਿਆ ਜੀ ਸਰ, ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਜੀ।
ਤੇ ਮੁੰਡੇ ਦੇ ਕੋ ਪਤਾ ਲੱਗਿਆ?
ਨਹੀਂ ਜੀ, ਮੁੰਡੇ ਦਾ ਨਹੀਂ ਪਤਾ ਲੱਗਿਆ।
ਮੁੰਡਾ ਕੰਮ ਕੀ ਕਰਦਾ ਸੀਗਾ?
ਪੜ੍ਹਦਾ ਸੀ ਜੀ।
ਕਿੰਨਵੀਂ ਚ?
ਦਸਵੀਂ ਕਲਾਸ 'ਚ ਜੀ।
ਖਾਤੇ ਚੈੱਕ ਕਰਵਾਏ ਹੈ?
ਨਹੀਂ ਸਰ, ਖਾਤਾ ਇਹ ਨਹੀਂ, ਅਹ ਅਸੀਂ ਮੁੰਡਾ ਸਾਨੂੰ ਜ਼ਰੂਰੀ ਹੈ, ਪਹਿਲਾਂ ਮੁੰਡਾ ਲੱਭੇ, ਉਸ ਤੋਂ ਬਾਅਦ।
ਵੀ ਕੋਈ ਸ਼ੱਕ ਹੋਵੇ ਕੋਈ ਵੀ ਮੋਬਾਈਲ ਤੇ ਗੇਮ ਖੇਡਦਾ ਸੀ ਜਾਂ ਕੁਛ?
ਨਹੀਂ ਸਰ, ਨਹੀਂ ਨਹੀਂ ਸਰ, ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ ਸਰ।
ਠੀਕ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਮੌਜਗੜ੍ਹ ਦੇ ਪਿੰਡ ਤੋਂ?
ਅੱਜ ਮੌਜਗੜ੍ਹ ਪਿੰਡ ਤੋਂ ਕੇਨਰਾ ਬੈਂਕ ਦੇ ਸਾਹਮਣਿਓਂ ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰ ਰਾਮ ਕੁਮਾਰ, ਉਮਰ ਪੰਦਰਾਂ ਸਾਲ, ਜੋ ਕਿ ਮਿਸਪਲੇਸ ਹੋ ਗਿਆ, ਜਿਸ ਬਾਰੇ ਆ ਕੇ ਪਤਾ ਕੀਤਾ ਗਿਆ, ਉਹਦੀ ਮਾਤਾ ਉਹਦੇ ਨਾਲ ਸੀ। ਆਪਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉੱਥੋਂ ਇੱਕ ਪਾਸੇ ਹੋ ਗਿਆ, ਜਿਸ ਬਾਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਕੋਈ ਕਿਡਨੈਪ ਦਾ ਮਾਸਲਾ ਮਾਮਲਾ ਨਹੀਂ ਹੈ। ਫਿਰ ਵੀ ਇਸ ਬਾਬਤ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਉਪਰੰਤ ਜੋ ਕਾਰਵਾਈ ਹੋਏਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ Share Markert ਦੇ ਵਿੱਚ ਪੈਸੇ ਲਾਏ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਜੀ?
ਨੂੰ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਤੇ ਜੋ ਵੀ ਗੱਲ ਸਾਹਮਣੇ ਆਵੇਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਤਾ ਲੱਗਿਆ ਸਰ ਵੀ ਇਸ ਅਹ, ਕੋਈ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਪੈਸੇ ਲਾਏ ਹੋਣ ਜਾਂ ਕੋਈ ਸੂਚਨਾ ਮਾੜੀ ਮੋਟੀ ਤੁਹਾਡੇ ਕੋਲ ਕੋਈ ਮਿਲੀ ਹੋਈ ਉਸ ਤਰ੍ਹਾਂ ਮੁਤਾਬਿਕ?
ਨਾ, ਉਹਦੀ ਮਾਤਾ ਦੇ ਦੱਸਣ ਅਨੁਸਾਰ ਵੀ ਇਹ ਅਹ, ਸਾਡਾ ਸਾਂਝਾ ਖਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ, ਅਸੀਂ Share Markert ਦੇ ਵਿੱਚ ਪੈਸੇ ਲਗਾਏ ਸਨ।
ਕਿੰਨੇ ਕੀ ਲਾਲਚ ਕੀ ਮਿਲਿਆ ਨੂੰ, ਕੀ ਲੱਗਦਾ ਕੀ ਹੈ ਮੁੰਡੇ ਨੂੰ?
ਨਹੀਂ, ਅਜੇ ਤੱਕ ਮੁੰਡਾ ਕੁਛ ਅਹ, ਘਬਰਾਹਟ ਹੋਣ ਕਰਕੇ ਕਿਤੇ ਪਾਸੇ ਗਿਆ ਹੋ ਸਕਦਾ। ਬਾਕੀ ਇਸ ਬਾਰੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਮੁੰਡੇ ਦੀ?
ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ।
ਮੁੰਡੇ ਦੀ ਉਮਰ ਕਿੰਨੀ ਕੁ ਹੈ ਜੀ?
ਪੰਦਰਾਂ ਸਾਲ।
ਪੰਦਰਾਂ।